ਮੋਟਰਸਾਈਕਲ ਤੇ ਸਵਾਰ ਪਤੀ ਪਤਨੀ ਲੁਧਿਆਣੇ ਸਾਈਡ ਤੋਂ ਆ ਰਹੇ ਸੀ। ਉੱਥੇ ਸਵਿਫਟ ਗੱਡੀ ਦੀ ਚਪੇਟ ਦੇ ਵਿੱਚ ਆਉਣ ਕਾਰਨ ਸੜਕ ਹਾਦਸਾ ਹੋ ਗਿਆ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਬਜ਼ੁਰਗ ਪਤੀ ਪਤਨੀ ਵਿੱਚੋਂ ਪਤਨੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਪਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਦੱਸ ਦਈਏ ਕਿ ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਉੱਥੇ ਹੀ ਡਾਕਟਰਾਂ ਵੱਲੋਂ ਜ਼ਖਮੀ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ।
ਐਕਸੀਡੈਂਟ ਹੋਇਆ ਕੀ ਹੈ?
ਹਾਂਜੀ, ਇੱਥੇ ਨਾ ਮਤਲਬ ਮਤਲਬ ਸੰਦੜਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸਿਜ਼ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੀਨਲ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈਥ ਹੋ ਗਈ।
ਅਹ ਕਿਸ ਗੱਡੀ ਦੇ ਨਾਲ ਹੋਇਆ ਜਾਂ ਕੀ ਹੋਇਆ?
ਇਹਦੇ ਬਾਰੇ ਨਹੀਂ ਪਤਾ ਕਿ ਗੱਡੀ ਕਿਹੜੀ ਸੀ, ਵੀ ਇਹਨਾਂ ਨੂੰ ਟੈਕਸੀ ਲੈ ਕੇ ਆਏ ਸੀ ਤੇ ਗੱਡੀ ਵਾਲਾ ਇਸ ਟਾਈਮ ਥਾਣੇ ਹੈ ਜੀ।
ਕੀ ਹਾਲਾਤ ਉਹਨਾਂ ਦੇ?
ਮਤਲਬ ਇਹਦੇ ਬਾਰੇ ਹਜੇ ਤਾਂ ਉੱਦਾਂ ਇੱਥੋਂ ਆਪਾਂ ਰੈਫਰ ਕਰਿਆ ਬੱਤੀ ਸਾਈਡ ਦੇ ਵਿੱਚ ਤੇ ਉੱਥੇ ਲੈ ਕੇ ਗਏ ਨੇ, ਉਹਨਾਂ ਨੇ ਪੀਜਾ ਜੀ।
ਤੇ ਉਹਨਾਂ ਦੇ ਜਿਹੜੇ ਵਾਈਫ ਨੇ?
ਉਹਨਾਂ ਉਹ ਹਸਪਤਾਲ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਇਹ ਐਸ I Tarsem Lal ji ਤੇ ਐਸਐਸ ਟੀਮ ਮੇਰੇ ਨਾਲ ਆ ਜੀ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਮਾਮਲਾ ਕੋਈ?
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਕੌਣ ਕੌਣ ਸੀਗੇ?
ਇਹ ਦੋਨੇ ਹੀ ਬਜ਼ੁਰਗ ਸੀਗੇ ਜੀ, ਇੱਕ ਲੇਡੀ ਜੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ, ਤੇ ਰਸਤੇ 'ਚ ਇਹਨਾਂ ਦਾ ਹਾਦਸਾ ਲੱਗ ਗਿਆ।
ਅਹ ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ, ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ ਤੇ ਇੱਕ ਸ਼ਬਦਕਾਰ ਸੀਗੀ ਜੀ, ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ। ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਦੋਂ ਕਹਿੰਦੀ ਜ਼ਖਮੀ ਸੀਗੇ ਜੀ।
ਅਹ ਜਿਹੜੇ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ?
ਬਜ਼ੁਰਗ ਦੀ ਬੀਬੀ ਤਾਂ ਸੀਗਾ ਜ਼ਿਆਦਾ ਸੀਗੀ ਜੀ, ਤੇ ਉਹਦਾ ਵੀ ਮੇਰਾ ਖਿਆਲ ਵੀ ਸ਼ਾਇਦ ਮੁ- ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹ- ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਮੂੰਹ ਤੇ ਜ਼ਿਆਦਾ ਨੇ ਜੀ। ਉਹ ਉਹ ਵੀ ਹਸਪਤਾਲ ਦਾਖਲ ਕਰਾ ਦਿੱਤੇ ਸਮਰਾਲੇ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਇਹ ਐਸ I Tarsem Lal ji ਤੇ ਐਸਐਸ ਟੀਮ ਮੇਰੇ ਨਾਲ ਆ ਜੀ।
ਇੱਕ ਐਕਸੀਡੈਂਟ ਕੇਸ ਆਇਆ ਵਾ, ਕੀ ਮਾਮਲਾ ਕੋਈ?
ਉਹ ਮਾਮਲਾ ਇਹ ਹੈ ਜੀ, ਭਾਖੜੇ ਵਾਲੇ ਕੱਟ ਤੋਂ ਮੋਟਰਸਾਈਕਲ ਕ੍ਰੋਸਿੰਗ ਕਰ ਰਿਹਾ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਸੀਗੀ ਤੇ ਉਹਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਜੀ।
ਕੌਣ ਕੌਣ ਸੀਗੇ?
ਇਹ ਦੋਨੇ ਹੀ ਬਜ਼ੁਰਗ ਸੀਗੇ ਜੀ, ਇੱਕ ਲੇਡੀ ਜੀ, ਇੱਕ ਜੈਂਟ ਸੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ?
ਤੇ ਆਪਣੇ ਲੁਧਿਆਣੇ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਭੋਗ ਤੇ, ਤੇ ਰਸਤੇ 'ਚ ਇਹਨਾਂ ਦਾ ਹਾਦਸਾ ਲੱਗ ਗਿਆ।
ਅਹ ਕਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਇਹ ਕਿਸ ਚੀਜ਼ ਤੇ ਸੀਗੇ?
ਇਹ ਜਿਹੜੇ ਬਜ਼ੁਰਗ ਜੋੜਾ, ਇਹ ਬਜ਼ੁਰਗ ਸੀਗੇ ਜੀ, ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ, ਤੇ ਇੱਕ ਸ਼ਬਦ ਕਾਰ ਸੀਗੀ ਜੀ, ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਡਰਾਈਵਰ ਸਮੇਤ। ਬਾਕੀ ਥਾਣੇ ਵਾਲੇ ਕਾਰਵਾਈ ਕਰਨਗੇ।
ਇਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਸੱਟ ਤਾਂ ਜੀ ਇਹ ਆਪਣੇ ਹਸਪਤਾਲ ਭੇਜਦੇ ਸੀਗੇ ਜੀ ਐਂਬੂਲੈਂਸ ਮੰਗਾ ਕੇ, ਤੇ ਉਹਦਾ ਕਹਿੰਦੇ ਜਾਗੋ ਸੀਗੇ ਜੀ।
ਅਹ ਜਿਹੜੇ ਬਜ਼ੁਰਗ ਬੀਬੀ ਨੇ, ਉਹ ਕਿੱਦਾਂ ਨੇ?
ਬਜ਼ੁਰਗ ਦੀ ਬੀਬੀ ਤਾਂ ਸੀਗਾ ਜ਼ਿਆਦਾ ਸੀਗੀ ਜੀ, ਤੇ ਉਹਨਾਂ ਨੂੰ ਮੇਰਾ ਖਿਆਲ ਵੀ ਸ਼ਾਇਦ ਮੁ- ਮੁਸ਼ਕਲ ਆਈ ਉਹਨਾਂ ਦਾ ਜੀ।
ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ?
ਉਹ- ਉਹਨਾਂ ਦੇ ਵੀ ਸੱਟਾਂ ਹੈਗੀਆਂ ਨੇ, ਪਰ ਮੂੰਹ ਮੂੰਹ ਤੇ ਜ਼ਿਆਦਾ ਨੇ ਜੀ। ਉਹ ਉਹ ਵੀ ਹਸਪਤਾਲ ਦਾਖਲ ਕਰਾ ਤੇ ਸਮਰਾਲੇ।